ਪੰਜਾਬ ਅੰਦਰ ਜਿਵੇਂ-ਜਿਵੇਂ ਨਸ਼ੇ ਦਾ ਕੋਹੜ ਵਧਦਾ ਜਾ ਰਿਹਾ, ਉਵੇਂ ਹੀ ਨਸ਼ਾ ਛਡਾਉਣ ਦੇ ਨਾਂ ਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਧੜਾ ਧੜ ਨਸ਼ਾ ਛਡਾਊ ਕੇਂਦਰ ਖੁੱਲ੍ਹਦੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਨੌਜਵਾਨਾਂ ਨੂੰ ਨਾ ਸਿਰਫ ਕੁੱਟਿਆ ਮਾਰਿਆ ਜਾਂਦਾ ਹੈ, ਬਲਕਿ ਉਹਨਾਂ ਤੇ ਅਣਮਨੁੱਖੀ ਤਸ਼ੱਦਦ ਵੀ ਕੀਤਾ ਜਾਂਦਾ ਹੈ। ਜ਼ਿਲ੍ਹਾ ਮੋਗਾ ਦੇ ਸਿਹਤ ਵਿਭਾਗ ਦੇ ਸੂਤਰਾਂ ਅਨੁਸਾਰ ਜ਼ਿਲ੍ਹੇ ਦੇ ਅੰਦਰ ਲਗਭਗ 200 ਤੋਂ ਵੱਧ ਨਸ਼ਾ ਛਡਾਊ ਕੇਂਦਰ ਚੱਲ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਕੁਝ ਗਿਣਤੀ ਦੇ ਕੇਂਦਰ ਹੀ ਅਧਿਕਾਰਤ ਤੌਰ ਤੇ ਮਨਜ਼ੂਰੀਸ਼ੁਦਾ ਕੇਂਦਰ ਨੇ। ਬੀਤੇ ਦਿਨ ਮੋਗਾ ਜ਼ਿਲ੍ਹੇ ਦੇ ਪਿੰਡ ਬੁੱਟਰ ਕਲਾਂ ਦੇ ਵਿੱਚ ਅਜਿਹੇ ਹੀ ਚਲਾਏ ਜਾ ਰਹੇ ਇੱਕ ਗੈਰ ਕਾਨੂੰਨੀ ਨਸ਼ਾ ਛਡਾਊ ਕੇਂਦਰ ਤੇ ADC Moga PCS madam Harkirat Kittu ਦੀ ਅਗਵਾਈ ਹੇਠ ਸਿਹਤ ਵਿਭਾਗ ਅਤੇ ਪੁਲਿਸ ਦੀ ਟੀਮ ਨੇ ਛਾਪਾ ਮਾਰ ਕੇ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੂੰ ਬਾਹਰ ਕਢਵਾ ਕੇ ਉਹਨਾਂ ਦੇ ਮਾਪਿਆਂ ਦੇ ਹਵਾਲੇ ਕੀਤਾ। ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ Real Fact News ਦੀ ਟੀਮ ਨੂੰ ਉਕਤ ਸੈਂਟਰ ਸੰਬੰਧੀ ਕੁਝ ਸੂਤਰਾਂ ਤੋਂ ਪਤਾ ਲੱਗਿਆ ਸੀ ਕਿ ਉਕਤ ਸੈਂਟਰ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਨੌਜਵਾਨਾਂ ਤੇ ਤਸ਼ੱਦਦ ਕੀਤਾ ਜਾਂਦਾ ਹੈ। ਜਦੋਂ Real Fact News ਦੀ ਟੀਮ ਉਕਤ ਸੈਂਟਰ ਦੇ ਵਿੱਚ ਪਹੁੰਚੀ ਤਾਂ ਸੈਂਟਰ ਦੇ ਵਿੱਚੋਂ ਆਜ਼ਾਦ ਕਰਵਾਏ ਗਏ ਨੌਜਵਾਨਾਂ ਨੇ ਦੱਸਿਆ ਕਿ ਸੀਸੀਟੀਵੀ ਕੈਮਰਿਆਂ ਤੇ ਬਾਹਰ ਪੱਤਰਕਾਰਾਂ ਦੀ ਟੀਮ ਵੇਖ ਕੇ ਨੌਜਵਾਨਾਂ ਨੂੰ ਇੰਨਾ ਡਰਾ ਦਿੱਤਾ ਗਿਆ ਕਿ ਜੇਕਰ ਕੋਈ ਵੀ ਪੱਤਰਕਾਰਾਂ ਦੇ ਸਾਹਮਣੇ ਮੂੰਹ ਖੋਲ੍ਹੇਗਾ ਤਾਂ ਉਹਨਾਂ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਜਾਵੇਗੀ। ਉਕਤ ਸੈਂਟਰ ਵਿੱਚੋਂ ਆਜ਼ਾਦ ਕਰਵਾਏ ਗਏ ਨੌਜਵਾਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਦੇ ਨਾਲ ਅਣਮਨੁੱਖੀ ਢੰਗ ਦੇ ਨਾਲ ਤਸ਼ੱਦਦ ਕੀਤਾ ਜਾਂਦਾ ਸੀ। ਜੇਕਰ ਨੌਜਵਾਨਾਂ ਦੀ ਮੰਨੀਏ ਤਾਂ ਇਹ ਸੈਂਟਰ ਘੱਟ ਅਤੇ ਪੰਜਾਬ ਦਾ ਕੋਈ ਪੁੱਛਗਿੱਛ ਕੇਂਦਰ ਜ਼ਿਆਦਾ ਲੱਗਦਾ ਸੀ। ਪੇਸ਼ ਹੈ ਕੈਮਰਾ ਪਰਸਨ ਜਗਤਾਰ ਸਿੰਘ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਦੀ ਇਹ ਵਿਸ਼ੇਸ਼ ਰਿਪੋਰਟ।
ਹੈਂ? ਮੋਗੇ ਦਾ ਹੀ ਹੋ। ਤੁਸੀਂ ਕਿੰਨਾ ਕਿੰਨਾ ਚਿਰ ਹੋ ਗਿਆ ਇੱਥੇ ਆਏ ਨੂੰ? ਦਵਾਈ ਦਵੂਈ ਮਿਲਦੀ ਹੈ ਕੋਈ? ਹੈਂ? ਬਿਨਾਂ ਦਵਾਈ ਤੋਂ ਹੁਣ ਤੁਸੀਂ, ਮਤਲਬ ਜੇ ਇੱਕ ਹਿਸਾਬ ਨਾਲ ਗੱਲ ਕਰੀਏ ਵੀ ਇਸ ਟਾਈਮ ਤੇ ਤੁਹਾਡਾ ਕੋਈ ਉਸ ਹਿਸਾਬ ਨਾਲ ਕੋਈ ਤੋਰਵੇ ਬਾਈ ਦੀ ਤੁਹਾਨੂੰ ਕੋਈ ਟ੍ਰੀਟਮੈਂਟ ਨਹੀਂ ਹੁੰਦਾ।
ਉਦੋਂ ਪਹਿਲਾਂ ਜਿਹੜਾ ਮੁੰਡਾ ਮਰਿਆ ਉਹ?
ਹਾਂਜੀ, ਉਦੋਂ ਪਹਿਲਾਂ ਵੀ 10 ਕੁ ਦਿਨ ਪਹਿਲਾਂ ਇੱਕ ਮੁੰਡਾ ਮਰਿਆ ਸੀਗਾ।
ਆਬਵੀਅਸਲੀ ਤੇ ਉਹ ਬਾਹਰ ਚਲੇ ਗਏ, ਉਹਦੇ ਡਿਟੇਲਸ ਜਿਹੜੇ ਹੈਗੇ ਆ।
ਨਾਮ ਕੀ ਸੀ ਉਹਦਾ?
ਉਹਦਾ ਨਾਮ ਬਿੱਲਾ ਜੀ।
ਨਹੀਂ, ਪੂਰਾ ਨਾਮ ਪਤਾ ਹੈ?
ਨਹੀਂ, ਪੂਰਾ ਨਾਮ ਨਹੀਂ ਪਤਾ।
ਸੀ ਬਰਨਾਲੇ ਦਾ?
ਸੀ ਬਰਨਾਲੇ ਦਾ। ਨਸ਼ਾ ਕਰਕੇ ਅੰਦਰ ਕੁੱਟਣ ਆ ਜਾਂਦੇ, ਜੇ ਕੋਈ ਦਵਾਈ ਵੀ ਮੰਗ ਲੈਂਦੇ ਆ ਤਾਂ ਵੀ ਕੁੱਟਦੇ ਆ। ਜੋ ਕੋਈ ਕੋਈ ਗੱਲਾਂ ਕਰਦੇ ਆ, ਹੁਣ ਇੰਨਾ ਇੰਨਾ ਟਾਈਮ ਹੋ ਗਿਆ ਸੀਗਾ ਜੀ, ਗੱਲਾਂ ਤਾਂ ਕਰਨੀਆਂ ਫੇਰ ਹੀ ਟਾਈਮ ਪਾਸ ਹੁੰਦਾ। ਜੇ ਗੱਲਾਂ ਕਰਦੇ ਸੀ ਤਾਂ ਵੀ ਕੁੱਟਦੇ ਸੀ, ਕਹਿੰਦੇ ਤੁਸੀਂ ਭੱਜਣ ਦੀ ਵਿਉਂਤ ਬਣਾਉਂਦੇ ਆ, ਘਰੇ ਸੁਨੇਹਾ ਲਵਾਉਂਦੇ ਆ। ਕੁੱਟਦੇ ਸੀਗੇ ਤਾਂ ਕਰਕੇ।
ਅੱਛਾ।
ਹਾਂਜੀ।
ਬੋਲ, ਸਾਰੀਆਂ ਗੱਲਾਂ ਬੋਲ ਜਿਹੜੀਆਂ ਦੁਪਹਿਰੇ ਬੋਲਿਆ ਸੀ ਤੂੰ।
ਇੱਕ ਦਿਨ ਉਹ ਵੀ ਪੁੱਛ ਲਿਆ।
ਚੱਲ।
ਤੇ ਜਿਸ ਦਿਨ ਅੰਕਲ ਆਏ ਸੀਗੇ, ਉਸ ਦਿਨ ਪਹਿਲਾਂ ਸਾਰਿਆਂ ਨੂੰ ਕਿਹਾ ਸੀਗਾ, ਜਿੱਦਾਂ ਕਿਹਾ ਸੀ ਉੱਦਾਂ ਹੀ ਦੱਸਦਾ,
ਹਾਂ, ਮੈਂ
ਹੂੰ ਹਾਂ, ਜਿੱਦਾਂ ਤੇਰੀ
ਜਿੱਦਾਂ ਕਿਹਾ ਸੀ ਉੱਦਾਂ ਹੀ ਦੱਸਦਾ।
ਹਾਂ ਹਾਂ ਜਿਵੇਂ ਹੂੰ
ਮੈਨੂੰ ਸੱਚਾਈ ਦੱਸੀ ਉਵੇਂ ਦੱਸ।
ਕਹਿੰਦੇ ਸੀਗੇ ਜੇ ਕੋਈ ਆ ਕੇ ਪੁੱਛੇ ਇਹ ਕਹਿਣਾ ਵੀ ਆਪ ਆਏ ਆ, ਤੇ ਜੇ ਕਿਸੇ ਨੇ ਕਹਿ ਦੇਣਾ ਵੀ ਸਾਨੂੰ ਕੁੱਟਦੇ ਮਾਰਦੇ ਆ, ਸੈਟਿੰਗ ਆ,
ਹੂੰ
ਐਸਐਚਓ ਨੂੰ ਦੇ ਕੇ ਮੋੜਤਾ ਇੱਥੋਂ।
ਅੱਛਾ, ਤੁਸੀਂ ਜਦੋਂ ਮੈਨੂੰ ਅਸੀਂ ਆਏ ਸੀ 20-25 ਮਿੰਟ ਗੇਟ ਨਹੀਂ ਖੋਲ੍ਹਿਆ, ਤੁਸੀਂ ਉਦੋਂ ਬਾਹਰ ਸੀਗੇ?
SHO ਨਾਲ ਸਾਡੀ ਸੈਟਿੰਗ ਆ। ਹਾਂਜੀ। ਨਹੀਂ, ਮੈਂ ਅੰਦਰ ਸੀਗਾ।
ਉਦੋਂ ਤੁਹਾਨੂੰ ਕੀ ਕਿਹਾ ਅੰਦਰ ਜਾ ਕੇ?
ਉਦੋਂ ਸਟਾਫ ਵਾਲੇ ਅੰਦਰ ਆ ਕੇ ਇਹ ਕਹਿੰਦੇ ਸੀ ਜੇ ਕੋਈ ਆ ਕੇ ਪੁੱਛੇ ਵੀ ਕਿਵੇਂ ਰਹਿੰਦੇ ਹੋ, ਕੋਈ ਕਹਿਣਾ ਵਧੀਆ ਆਪ ਆਏ ਆ, ਕੋਈ ਕੁੱਟ ਮਾਰ ਨਹੀਂ, ਦਵਾਈ ਵਧੀਆ, ਰੋਟੀ ਪਾਣੀ ਵਧੀਆ।
ਹੂੰ
ਜਿਵੇਂ ਆ ਕਹਿ ਰਹੇ ਆ।
ਤੁਹਾਨੂੰ ਮੈਂ ਕੀ ਪੁੱਛਿਆ ਸੀ ਜਾ ਕੇ?
ਤੁਸੀਂ ਵੀ ਇਹੀ ਪੁੱਛਿਆ ਸੀਗਾ, ਬਟ ਉਸ ਟਾਈਮ ਮੈਨੂੰ ਬਾਹਰ ਕੱਢ ਲਿਆ ਸੀਗਾ ਇਹਨਾਂ ਨੇ, ਕਿਉਂਕਿ ਮੈਨੂੰ ਜਦੋਂ ਕੁੱਟਿਆ ਸੀ ਨਾ, ਮੈਂ ਇਹੀ ਗੱਲ ਕਹੀ ਸੀ ਵੀ ਮੈਂ ਜਿੱਦੇ ਮੇਰੇ ਘਰ ਦੇ ਆਏ ਜਾਂ ਕੋਈ ਪ੍ਰੈਸ ਰਿਪੋਰਟਰ ਆਇਆ, ਮੈਂ ਉੱਠ ਕੇ ਕਹਿ ਦੇਣਾ ਵਾ।
ਹਾਂ। ਹੂੰ
ਮੈਨੂੰ ਤਾਂ ਕਰਕੇ ਉੱਪਰ ਭੇਜ ਦਿੰਦੇ ਸੀਗੇ ਜਿੱਥੋਂ ਹੁਣ ਆਏ ਆਪਾਂ ਜੀ।
ਹੂੰ ਉਦੋਂ ਇਹਨਾਂ ਨੂੰ ਇੱਕ ਬੰਦਾ ਕਹਿ ਰਿਹਾ ਸੀ, ਉਹ ਕਲਾਸ ਲਵਾ ਰਿਹਾ ਸੀ ਕੋਈ, ਉਹ ਕੌਣ ਸੀਗਾ?
ਹਾਂਜੀ ਹਾਂਜੀ ਹਾਂਜੀ। ਉਹ ਅੰਦਰ ਹੀ ਸੀਗਾ ਜੀ,
ਉਹ ਕਲਾਸ ਅੱਗੇ ਵੀ ਪਹਿਲਾਂ ਵੀ ਲਵਾਉਂਦਾ ਸੀ ਜਾਂ ਉਸੇ ਦਿਨ ਹੀ ਉਸੇ ਦਿਨ ਹੀ ਲਵਾਈ ਸੀ ਉਹ ਮੇਰੇ ਆਉਣ ਕਰਕੇ?
ਉਸੇ ਦਿਨ ਹੀ ਲਵਾਈ ਸੀ। ਹਾਂਜੀ, ਉਹ ਆਉਣ ਕਰਕੇ।
ਅੱਛਾ
ਹਾਂਜੀ, ਇਹ ਕਹਿੰਦੇ ਸੀਗੇ ਵੀ ਇਹ, ਸਾਡਾ 20 ਦੀ ਥਾਂ ਭਲਾ 40,000 ਰੁਪਈਆ ਲਾ।
ਇਸ ਤਰ੍ਹਾਂ।
ਅੱਛਾ।
ਹਾਂਜੀ, SHO ਨਾਲ ਸਾਡੀ ਸੈਟਿੰਗ ਆ। ਫੀਸ ਹੈ ਨਹੀਂ, ਘਰੋਂ ਗਰੀਬ ਹੀ ਹੈ ਜੀ ਮੈਂ, ਫਾਦਰ ਸਾਹਿਬ ਦਾ ਮੇਰੇ ਆਪਰੇਸ਼ਨ ਹੋਣਾ ਬਈ, ਅੰਕਲ ਨੂੰ ਸਾਰਾ ਪਤਾ।
ਹੂੰ ਹੂੰ
ਤੇ ਜਿਸ ਦਿਨ ਮੈਨੂੰ ਲੈ ਕੇ ਆਂਦਾ, ਮੇਰੇ ਘਰਦਿਆਂ ਨਾਲ ਗੱਲ ਕਰਕੇ ਲੈ ਕੇ ਆਂਦਾ ਵੀ ਮਾਤਾ ਕੋਈ ਗੱਲ ਨਹੀਂ, ਫੀਸ ਨਹੀਂ ਲੈਂਦੇ ਜੀ, ਸੇਵਾ ਹੀ ਕਰਨੀ ਆ।
ਹੂੰ
ਠੀਕ ਹੈ ਜੀ। ਤੇ ਜਿਸ ਦਿਨ ਮੇਰੇ ਘਰ ਮੈਨੂੰ ਨੌਵੇਂ ਦਿਨ ਬਾਹਰ ਕੱਢ ਕੇ ਗਿਆ ਵੀ ਮੇਰੇ ਪ੍ਰੋਬਲਮ ਹੈ ਜੀ, ਇੱਥੇ ਲੇਬਰ ਦਾ ਕੰਮ ਕਰਦਾ ਕਰਕੇ ਮੇਰੇ ਦਰਦ ਹੁੰਦਾ ਸੀਗਾ, ਮੈਂ ਦਵਾਈ ਦਾ ਕਮਿਊਨੀਕੇਸ਼ਨ ਲਵਾਇਆ ਵੀ ਮੈਨੂੰ ਦਵਾਈ ਦਵਾ ਦਿਓ। ਮੈਨੂੰ ਬਾਹਰ ਕੱਢ ਕੇ ਜਾਂਦਾ ਨਾ ਵੀ ਤੂੰ ਜਾਣਾ, ਤੈਨੂੰ ਕਾਹਲੀਆਂ ਪੈਂਦੀਆਂ, ਫੀਸ ਪਾ ਦੇ ਜਾ ਵੜਾ।
ਹੂੰ
ਮੈਂ ਕਿਹਾ ਬਈ ਮੈਂ ਕਿੱਥੋਂ ਫੀਸ ਦਊਂਗਾ, ਜਦੋਂ ਗੱਲ ਕਰਕੇ ਆਇਆ ਵੀ 15 ਦਿਨ ਲਵਾ ਦੇ ਮੇਰੇ, ਫੀਸ ਦੀ ਤਾਂ ਜਦੋਂ ਗੱਲ ਹੀ ਨਹੀਂ ਹੋਈ ਮੈਂ ਕਿੱਥੋਂ ਦਊਂਗਾ।
ਹੂੰ ਹੂੰ
ਕਹਿੰਦਾ ਬਸ ਚੁੱਪ ਕਰਕੇ ਬੈਠਾ ਰਹਿ। ਫਿਰ 18 ਦਿਨਾਂ ਦੇ ਮੈਨੂੰ ਕੁੱਟਿਆ, ਫਿਰ 5 ਦਿਨਾਂ ਬਾਅਦ ਫੇਰ ਕੁੱਟਿਆ, ਫਿਰ 40 ਦਿਨਾਂ ਦੇ ਕੁੱਟਿਆ। ਮੈਨੂੰ ਕੱਲਾ ਕੱਲਾ ਦਿਨ ਯਾਦ ਆ। ਫਿਰ ਜਿੱਦੇ ਮੇਰੇ ਘਰ ਦੇ ਆਏ ਸੀਗੇ, ਫੀਸ ਦੀ ਕੋਈ ਗੱਲ ਨਹੀਂ ਹੋਈ ਸੀਗੀ, ਇਹਨਾਂ ਨੇ ਧੱਕੇ ਨਾਲ ਫੀਸ ਲਈ ਆ।
ਹੂੰ
ਫਿਰ ਜਿਸ ਦਿਨ ਮੈਂ ਗਿਆ ਵਾਂ, ਉਸ ਦਿਨ ਮੇਰੇ ਬਾਪੂ ਦਾ ਆਪਰੇਸ਼ਨ ਸੀਗਾ ਜੀ, ਉਹ ਵਿਆਜ 'ਤੇ ਪੈਸੇ ਫੜ ਕੇ ਆਪਰੇਸ਼ਨ ਕਰਾਉਣ ਚੱਲੇ ਸੀਗੇ, ਤੇ ਫੀਸ ਦੀ ਤਾਂ ਗੱਲ ਨਹੀਂ ਹੋਈ ਸੀਗੀ, ਉਹਨਾਂ ਨੇ ਲੈਣ ਹੀ ਆਏ ਸੀ, ਇਹਨਾਂ ਨੇ ਧੱਕੇ ਨਾਲ ਫੀਸ ਲਈ।
ਹੂੰ
ਕਹਿੰਦੇ ਵੀ ਫੀਸ 'ਚੋਂ 500 ਰੁਪਈਆ ਘੱਟ ਸੀਗਾ ਸਿਰਫ, 2 ਮਹੀਨਿਆਂ ਦੀ ਫੀਸ ਲਈ ਹੈ ਜੀ 6000 ਦੇ ਹਿਸਾਬ ਨਾਲ, 500 ਰੁਪਈਆ ਘੱਟ ਸੀ।
ਹੂੰ
ਕਹਿੰਦੇ ਸੀਗੇ 500 ਰੁਪਈਆ ਜਦੋਂ ਪੂਰਾ ਹੋਇਆ ਉਦੋਂ ਲੈ ਜਾਓ, ਉਹਨੇ ਦਿਨ ਮੁੰਡਾ ਛੱਡ ਦਿਓ।
ਕਿੰਨੀ ਉਮਰ ਹੈ ਤੇਰੀ?
16 ਸਾਲ ਦੀ ਜੀ।
ਹਾਂਜੀ। ਹੈ?
16 ਸਾਲ ਦੀ।
ਅੱਛਾ, ਕੀ ਕੀਤਾ ਇਹ ਤੇਰੇ ਨਾਲ, ਕੀ ਤਸ਼ੱਦਦ ਹੋਇਆ?
ਕੁੱਟਮਾਰ ਬੜੀ ਕੀਤੀ ਹੈ ਜੀ, ਨਜਾਇਜ਼ ਇੱਥੇ।
ਹੂੰ
ਕਦੋਂ ਆਇਆ ਸੀ ਤੂੰ ਇੱਥੇ?
ਮੈਂ ਆਇਆ ਸੀ 18 ਤਰੀਕ ਨੂੰ ਜੀ।
ਹੂੰ
18,
18ਵਾਂ ਮਹੀਨਾ, 18ਵਾਂ, 18 ਤਰੀਕ ਪੰਜਵਾਂ ਮਹੀਨਾ ਜੀ।
ਪੰਜਵੇਂ ਮਹੀਨੇ ਦੀ 18 ਤਰੀਕ ਨੂੰ।
ਹਾਂਜੀ।
ਤੇ ਤੇਰੇ ਨਾਲ ਕੁੱਟਮਾਰ ਕਦੋਂ ਹੋਈ?
ਕੁੱਟਮਾਰ ਇੱਕ ਮੇਰੇ ਨਾਲ 25 ਤੇ 26 ਤਰੀਕ ਨੂੰ ਜੀ ਤੇ 4 ਤਰੀਕ ਨੂੰ ਜੀ।
ਕੀ ਕੀਤਾ?
ਇਹਨਾਂ ਨੇ ਨਾ ਰੱਸੀ ਬੰਨ੍ਹ ਕੇ ਬਾਥਰੂਮ ਵਾਲੀ ਥਾਂ ਜੀ ਤੇ ਇੱਟ ਬੰਨ੍ਹਤੀ ਸੀ ਜੀ ਇਹਨਾਂ ਨੇ।
ਅੱਛਾ।
ਹਾਂਜੀ, ਤੇ ਮੈਨੂੰ ਕਹਿੰਦੇ ਗੇੜੇ ਕੱਢੋ ਜੀ, ਤੇ ਫਿਰ ਗੇੜੇ ਕੱਢੇ ਜੀ ਮੈਂ, ਫਿਰ ਇਹਨਾਂ ਨੇ ਕੁੱਟਿਆ ਫਿਰ ਮੈਨੂੰ ਜੀ, ਤੌਲੀਆ ਗਿੱਲਾ ਪਾ ਕੇ ਜੀ ਉੱਤੇ।
ਜਾਣੀ ਕਿ ਇੱਥੇ ਨਜਾਇਜ਼ ਹੀ ਕੁੱਟਮਾਰ ਹੁੰਦੀ ਹੈ ਜੀ।
ਹਾਲੇ ਦੋ ਬੰਦੇ ਹੋਰ ਐ, ਇੱਕ ਖੋਟੇ ਪਿੰਡ ਦਾ, ਇੱਕ ਬੱਧਨੀ ਦਾ ਹੀ ਹੋਰ ਹੈ ਉਹ।
ਜਿੱਦੇ ਮੈਂ ਜਾਣਾ ਸੀਗਾ, ਮੈਨੂੰ ਬਾਹਰ ਕੱਢ ਕੇ ਕਹਿੰਦਾ ਜੀ ਆਪਦੇ ਡੈਡੀ ਨੂੰ ਨਾ ਦੱਸੀ ਵੀ ਤੈਨੂੰ ਕੁੱਟਿਆ ਮਾਰਿਆ, ਕੋਈ ਦਿਲ ਤੇ ਗੱਲ ਨਾ ਲਾਈ। ਮੈਂ ਕਿਹਾ ਜੀ ਮੈਂ ਤਾਂ ਦੱਸੂਗਾ। ਕਹਿੰਦਾ ਜੀ ਮੈਂ ਤੈਨੂੰ ਜਾਣ, ਉਹ ਕਹਿੰਦਾ ਮੈਂ ਪੈਸੇ ਵੀ ਮੋੜ ਦੂੰਗਾ ਤੇ ਪਰ ਕੰਪਲੇਂਟ ਨਾ ਕਰੀ।
ਹੂੰ
ਹੁਣ ਮੈਂ ਇਹ ਚਾਹੁੰਦਾ ਜੀ ਮੇਰੇ ਪਾਪਾ ਦਾ ਆਪਰੇਸ਼ਨ ਆ, ਮੇਰੀ ਫੀਸ ਵੀ ਵਾਪਸ ਕੀਤੀ ਜਾਵੇ। ਇਹਨਾਂ ਨੇ ਧੱਕੇ ਨਾਲ ਨਜਾਇਜ਼ ਫੀਸ ਲਈ ਆ ਮੇਰੇ ਤੋਂ।
ਹੂੰ ਠੀਕ ਹੈ।
ਠੀਕ।
ਜੀ।
ਇੱਕ ਮਿੰਟ। ਸਮਰਾਲੇ ਵਾਲੇ ਜਿਹੜੇ ਇਹਦੇ ਓਨਰ ਆ, ਉਹਨਾਂ ਦਾ ਕੀ ਨਾਂ ਜੀ?
ਅਜੇ ਹੈ ਜੀ, ਕਰਤਾਰ ਹੈ ਜੀ।
ਅਜੇ ਤੇ ਕਰਤਾਰ।
ਹਾਂਜੀ।
ਤੇ ਉਹ ਕੁੱਟਮਾਰ ਉਹੀ ਕਰਦੇ ਜੀ ਯਾਰ?
ਕੁੱਟਮਾਰ ਉਰੇ ਸਭ ਨਾਲ ਹੀ ਹੋਈ ਹੈ ਜੀ, ਕਿਹਦੇ ਨਾਲ ਨਹੀਂ ਹੋਈ। ਸਾਰਿਆਂ ਨੂੰ ਕਦੇ ਐ ਨਾ ਜੀ ਕੰਧਾਂ ਨਾਲ ਗੁੱਠੇ ਲਵਾ ਕੇ ਬਿਠਾ ਦਿੰਦੇ ਆ ਜੀ, ਘੰਟਾ ਘੰਟਾ ਦੋ ਦੋ ਘੰਟੇ ਠਾਲਦੇ ਨੇ ਜੀ, ਕਈਆਂ ਦੀਆਂ ਪਿੱਠਾਂ ਆਕੜ ਗਈਆਂ।
ਅੱਛਾ।
ਹਾਂਜੀ। ਤੇ ਜੇ ਕੋਈ ਇੱਕ
ਤੇ ਉਦੋਂ ਤਾਂ ਤੁਸੀਂ ਜਦੋਂ ਐਸਡੀਐਮ ਮੈਡਮ ਖੜੇ ਸੀ, ਉਦੋਂ ਤਾਂ ਬੋਲੇ ਨਹੀਂ ਤੁਸੀਂ ਫਿਰ?
ਹੁਣ ਤੁਹਾਨੂੰ ਪਤਾ ਹੀ ਹੈ ਜੀ, ਡੰਡੇ ਮੂਹਰੇ ਸਾਰੇ ਚੁੱਪ ਆ ਜੀ। ਹੁਣ ਸਾਨੂੰ ਕਿਹੜਾ ਪਤਾ ਨਹੀਂ ਤੁਸੀਂ ਲੈ ਕੇ ਜਾਣਾ ਸਾਨੂੰ ਬਾਹਰ।
ਉਦੋਂ ਨਹੀਂ ਬੋਲ। ਕੀ ਕਰਦੇ, ਕੀ ਕੀ ਤਸ਼ੱਦਦ ਕਰਦੇ ਸੀ ਤੁਹਾਡੇ ਤੇ?
ਇਹ ਤੋਂ ਕਈ ਇਹਨਾਂ ਨੇ ਜਿਹੜੇ ਇੱਕੋ ਕਾਲਾ ਵੀਰ ਫਿਰਦਾ ਜੀ, ਉਹ ਵੀ ਉਹਦੇ ਤੇ ਪਹਿਲਾਂ ਜਦੋਂ ਭੱਜਿਆ, ਮਤਲਬ ਕਿ ਉਹਦੇ ਇੱਕ ਗੱਗੂ ਮੁੰਡਾ ਵੀ ਤਾਂ ਉਹ ਵੀ ਭੱਜ ਗਿਆ ਜੀ, ਭੱਜ ਕੇ ਬਾਹਰ ਜਾ ਕੇ ਮਰ ਗਿਆ। ਇੱਕ ਉਰੇ ਬਿੱਲਾ ਮੁੰਡਾ ਸੀਗਾ ਜੀ, ਰਾਤ ਨੂੰ ਅੰਦਰ ਲੜ ਪਏ ਜੀ ਉਹ।
ਹੂੰ।
ਲੜੇ ਵੀ ਪੰਜ ਸੱਤ ਜਣਿਆਂ ਨੇ, ਸਟਾਫ ਵਾਲਿਆਂ ਨੇ ਬਾਹਰ ਕਾਫੀ ਕੁੱਟਿਆ, ਉਹਦੇ ਮੁੱਲਾਂ 'ਚ ਤੇ ਖੂਨ ਵੀ ਕੱਢਤਾ। ਦੂਈ ਸਵੇਰ ਉਹ ਮੁੰਡਾ ਪੂਰਾ ਹੋ ਲਿਆ ਜੀ, ਹਸਪਤਾਲ ਲੈ ਕੇ ਗਏ।
ਅੱਛਾ।
ਹਾਂ, ਅੰਦਰ ਗਰਮੀ ਇੰਨੀ, ਦੋ ਤਿੰਨ ਵਾਰੀ ਮੈਂ ਵੀ ਗਿਆ ਜੀ।
ਓਕੇ, ਇਹਦਾ ਮਤਲਬ ਜਿਹੜੇ ਦੋ ਮੁੰਡੇ ਪਿਛਲੇ ਮਹੀਨੇ ਮਰੇ ਆ, ਉਹ ਦੋਨੇ ਇਹਨਾਂ ਨੇ ਮਾਰੇ ਆ, ਮਰੇ ਨਹੀਂ, ਕੁਦਰਤੀ ਮੌਤ ਨਹੀਂ ਮਰੇ, ਹਨਾ?
ਹਾਂਜੀ। ਬਿੱਲੇ ਦਾ ਤਾਂ ਜੀ ਤੁਸੀਂ ਸੋਚ ਨਹੀਂ ਸਕਦੇ ਜੀ, ਐਡੀ ਦੇਹ ਤੀ ਬੰਦੇ ਦੀ, 1 ਕੁਇੰਟਲ 20 ਕਿੱਲੋ ਦਾ ਮੁੰਡਾ ਹੋਣਾ ਜੀ।
ਹੂੰ ਹੂੰ।
ਹਾਂਜੀ।
ਅੱਛਾ।
ਇੰਨਾ ਸੋਹਣਾ ਸੁਨੱਖਾ ਮੁੰਡਾ ਦਾ ਜੀ, ਉੱਪਰ ਪਿਆ ਸੀਗਾ ਜੀ ਏਸੀ 'ਚ ਉਹ।
ਹੂੰ।
ਸਵੇਰੇ ਲੜਾਈ ਹੋਈ, ਰਾਤ ਨੂੰ ਲੜਾਈ ਹੋਈ, ਬਾਅਦ ਵਿੱਚ ਉੱਪਰ ਪਾਤਾ ਜੀ ਉਹ। ਬਸ ਸਵੇਰੇ ਇਹੀ ਪਤਾ ਲੱਗਿਆ ਵੀ ਉਹ ਪੂਰਾ ਹੋ ਗਿਆ।
ਅੱਛਾ, ਪੂਰਾ ਹੋ ਗਿਆ।
ਇੰਨੀ ਛੇਤੀ ਬੰਦਾ ਪੂਰਾ ਸੁਣਿਆ ਹੀ ਹੋ ਸਕਦਾ ਜੀ।
ਉਹਨੂੰ ਕੋਈ ਡੋਜ਼ ਜ਼ਿਆਦਾ ਦੇਤੀ ਇਹਨਾਂ ਨੇ, ਜਾਣੀ ਦੀ ਨਸ਼ਾ ਉਹ ਇੰਨਾ ਕਰਦਾ ਨਹੀਂ ਸੀ, ਡੋਜ਼ ਜ਼ਿਆਦਾ ਦੇ
ਹਾਂਜੀ। ਹਾਂਜੀ, ਦਵਾਈਆਂ ਤਾਂ ਜੀ ਸਾਰੀਆਂ ਹੀ ਦਿੰਦੇ ਜੀ, ਕਿਸੇ ਨੂੰ ਟਪੈਂਟਾਡੋਲ, ਕਿਸੇ ਨੂੰ ਕੁਛ, ਚਾਰ ਚਾਰ ਪੰਜ ਪੰਜ ਗੋਲੀਆਂ ਦੇ ਕੇ। ਜਿਹੜਾ ਬੰਦਾ ਰਾਤ ਨੂੰ ਜੀ ਜਦ ਨਾਈਟ ਮੈਨ ਦੀ ਡਿਊਟੀ ਲੱਗਦੀ ਆ, ਜਿਹਨਾਂ ਨੂੰ ਪਾਉਂਦੇ ਨਹੀਂ ਹੈਗੇ, ਸੌਂਦੇ ਨਹੀਂ ਕਈ ਬੰਦੇ ਜੀ, ਹੁਣ ਬੈਠੇ ਰਹਿੰਦੇ ਆ ਵੀ ਅਸੀਂ ਗੱਲਾਂ ਕਰੀਏ, ਉਹਨਾਂ ਨੂੰ ਪੰਜ ਪੰਜ ਗੋਲੀਆਂ ਦੇ ਦਿੰਦੇ ਆ। ਐਲਬਰੈਕਸ ਐਲਟੀਆਂ ਸਾਰੀਆਂ ਆਹੀ ਇਹਦੇ ਵਿੱਚੇ ਲਵਾਰੀ ਚ ਕੱਢਦੇ ਰਹੇ ਆ ਜੀ। ਇਹ ਸਾਰੀ ਦਵਾਈਆਂ ਵਾਲੇ ਭਰੀ ਵੀ ਸੀ ਤੁਹਾਡੇ ਆਉਣ ਤੋਂ ਪਹਿਲਾਂ ਹੀ ਪਿੱਛੇ ਗੇਟ ਖੁੱਲ੍ਹ ਕੇ ਨਿਕਲ ਗਏ ਜੀ।
ਉਹ ਲੈ ਗਏ ਕੱਢ ਕੇ ਅੱਜ। ਅੱਛਾ, ਜਦੋਂ ਅਸੀਂ ਆਏ ਉਦੋਂ ਪਿੱਛੇ ਗੇਟ ਖੋਲ ਕੇ ਭੱਜ ਗਏ ਹੈਂ। ਕੌਣ ਕੌਣ ਸੀਗੇ ਜਿਹੜੇ ਲੈ ਕੇ ਗਏ ਆ ਸਮਾਨ? ਦੱਸ ਦੇ ਕੁਝ।
ਮਨਦੀਪ ਹੈ ਜੀ।
ਮਨਦੀਪ ਕਿੱਥੋਂ ਆਇਆ?
ਮਨਦੀਪ ਪਾਂਗਲੀ ਪਿੰਡ ਹੈ ਜੀ, ਲੁਧਿਆਣੇ ਲਾਗੇ।
ਪਾਂਗਲੇ, ਲੁਧਿਆਣੇ ਕੋਲੇ।
ਹਾਂਜੀ, ਲੁਧਿਆਣੇ ਕੋਲ। ਹਾਂਜੀ।
ਤੇ ਹੋਰ ਕੌਣ ਸੀਗਾ ਨਾਲ?
ਦੂਜੇ ਵਾਲੇ ਦਾ ਆਪਾਂ ਨੂੰ ਘਰ ਕੋਲ ਸਭ ਕੁਝ ਪਤਾ ਜੀ।
ਹੋਰ ਕੌਣ ਸੀ ਨਾਲ?
ਅਜੇ ਜੀ।
ਅਜੇ ਉਹ ਵੀ ਇੱਥੇ ਸੀਗਾ ਉਦੋਂ?
ਵੀਰ ਅਜੇ ਆਏ ਸੀਗੇ ਹਾਂਜੀ ਉਰੇ।
ਜਾਣੀ ਦੀ ਜਦੋਂ ਪੁਲਿਸ ਆ ਕੇ ਖੜ ਗਈ ਤੇ ਉਹਨਾਂ ਨੇ ਆਪਦਾ ਸਮਾਨ ਕੱਢਿਆ ਤੇ ਪਿੱਛੋਂ ਦੀ ਨਿਕਲ ਗਏ। ਠੀਕ ਹੈ, ਠੀਕ ਹੈ, ਠੀਕ ਹੈ। ਚਲੋ, ਤੇ ਹੋਰ ਕੋਈ ਗੱਲਬਾਤ ਇੱਥੋਂ ਦੀ?
ਨਹੀਂ ਜੀ।
ਖਾਣਾ ਕਿਹੋ ਜਿਹਾ ਮਿਲਦਾ ਸੀ ਤੁਹਾਨੂੰ?
ਖਾਣਾ ਤਾਂ ਜੀ ਅਹਿਸਾਸ ਹੀ ਕਰਾਇਆ ਜਾਂਦਾ ਬੰਦੇ ਨੂੰ ਜੀ ਉਰੇ।
ਅੱਛਾ।
ਹਾਂਜੀ, ਮਤਲਬ ਕਿ ਇੱਕ ਤਰ੍ਹਾਂ ਦੀ ਰੋਟੀ ਖਾਧੀ ਚਾਹੇ ਬੰਦਾ ਖਾਵੇ ਨਾ ਖਾਵੇ, ਇੱਕ ਬਰਾਬਰ ਹੈ ਜੀ। ਅੰਦਰ ਬੈਠਾ ਬੰਦਾ ਇਹੀ ਸੋਚਦਾ ਜੀ ਮੈਂ ਕਦ ਆਪਣੇ ਆਪ ਨੂੰ ਹੀ ਮਾਰ ਲਵਾਂ ਉਰੇ ਅੰਦਰ, ਮੈਂ ਇੰਨਾ ਫਸਿਆ ਹੋਇਆ ਜੀ। ਗੇਟ ਤੋਂ ਬਾਹਰ ਕੱਢਿਆ ਨਹੀਂ ਜਾਂਦਾ ਜੀ। ਸਾਰੇ ਦਿਨ ਰਾਤ ਜਿਹੜੇ ਉਹ ਰਾਜਵੀਰ ਵੀਰੇ ਹੈਂਡੀਕੈਪ ਆ, ਉਹ ਅੰਦਰ ਹੀ ਹੈ ਜੀ, ਉਹ ਘੱਟੋ ਘੱਟ 1.5 ਮਹੀਨੇ।
ਅੰਦਰ ਹੀ ਆ ਉਹ ਜਿਹੜਾ ਮੁੰਡਾ ਲੰਮੀ ਲੰਮੀ ਦਾੜ੍ਹੀ ਵਾਲਾ?
ਹਾਂਜੀ, ਹਾਂਜੀ, 2 ਮਹੀਨੇ ਹੋ ਚੱਲੇ ਉਹਨੂੰ ਅੰਦਰ ਹੀ।
ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਅੱਜ ਇੱਕ ਬੁੱਟਰ ਡੀ ਐਡਿਕਸ਼ਨ ਸੈਂਟਰ ਤੇ ਤੁਸੀਂ ਰੇਡ ਕੀਤੀ ਹੈਗੀ ਹੈ, ਕੀ ਕਾਰਵਾਈ ਕੀਤੀ ਹੈ ਤੇ ਹੁਣ ਤੱਕ ਉਹਦੇ ਬਾਰੇ ਜਾਣਕਾਰੀ ਦਿਓ।
ਅੱਜ ਬੁੱਟਰ ਅਸੀਂ ਡੀ ਐਡਿਕਸ਼ਨ ਸੈਂਟਰ ਸੀ, ਇਲੀਗਲ ਸੈਂਟਰ ਸੀ, ਜਿਹਦੇ ਤੇ ਕੋਈ ਲਾਇਸੈਂਸ ਨਹੀਂ ਸੀਗਾ। ਉੱਥੇ ਘੱਟੋ ਘੱਟ 60 ਦੇ ਨਜ਼ਦੀਕ ਨੌਜਵਾਨ ਮੌਜੂਦ ਸੀਗੇ, ਜਿਨ੍ਹਾਂ ਨੂੰ ਇੱਥੇ ਰੱਖਿਆ ਗਿਆ ਇਲੀਗਲੀ। ਤੇ ਉਹਨਾਂ ਕੋਲੋਂ ਅਸੀਂ ਦੇਖਿਆ ਕਿ ਉਹਨਾਂ ਨੂੰ ਜਦੋਂ ਅਸੀਂ ਪੁੱਛਿਆ ਵੀ ਇੱਥੇ ਤੁਹਾਨੂੰ ਕੌਣ ਲੈ ਗਿਆ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਛੱਡ ਕੇ ਗਏ ਇੱਥੇ। ਉਹਨਾਂ ਨਾਲ ਇੱਥੇ ਕਾਫੀ ਮਾਰਕੁੱਟ ਵੀ ਹੁੰਦੀ ਸੀਗੀ, ਪਰ ਇੱਥੇ ਸਾਨੂੰ ਜਿਹੜੇ ਓਨਰ ਆ ਸੈਂਟਰ ਦੇ, ਸਾਨੂੰ ਕੋਈ ਨਹੀਂ ਮਿਲਿਆ, ਨਾ ਉਹਨਾਂ ਦਾ ਕੋਈ ਲਾਇਸੈਂਸ ਮਿਲਿਆ ਸਾਨੂੰ ਤੇ ਨਾ ਸਾਡੇ ਕੋਲ ਕੋਈ ਦਵਾਈ ਮਿਲੀ ਹੈਗੀ ਆ। ਪਰ ਇੱਥੇ ਦੱਸਿਆ ਗਿਆ ਕਿ ਇੱਥੇ ਦਵਾਈ ਵੀ ਦਿੱਤੀ ਜਾਂਦੀ ਸੀਗੀ, ਪਰ ਦਵਾਈ ਸਾਨੂੰ ਬਰਾਮਦ ਨਹੀਂ ਹੋਈ। ਤੇ ਪਰ ਇਹ ਸੈਂਟਰ ਜਿਹੜੇ ਨੌਜਵਾਨ ਦੀ ਅਸੀਂ ਗੱਲ ਪੁੱਛੀ ਆ ਜਦੋਂ ਉਹਨਾਂ ਤੋਂ, ਤੇ ਉਹ ਦੱਸਦੇ ਰਹੇ ਆ ਕਿ ਇੱਥੇ ਇਹਨਾਂ ਨੂੰ ਦਵਾਈ ਵੀ ਮਿਲੀ ਆ ਤੇ ਇਹਨਾਂ ਦਾ ਰੀਹੈਬਿਲਿਟੇਸ਼ਨ ਵੀ ਹੁੰਦਾ ਸੀ, ਪਰ ਕੁੱਟਮਾਰ ਵੀ ਹੁੰਦੀ ਸੀ। ਇਹ ਸੈਂਟਰ ਟੋਟਲੀ ਇਲੀਗਲ ਆ।
ਠੀਕ ਹੈ ਜੀ।
ਇਹਦੇ 'ਚ ਕੋਈ ਵੀ ਓਨਰ ਸਾਨੂੰ ਮਿਲਿਆ ਨਹੀਂ ਜਿਹਦੇ ਨਾਲ ਅਸੀਂ ਗੱਲਬਾਤ ਕਰ ਸਕੀਏ। ਪੁਲਿਸ ਦੀ ਸਹਾਇਤਾ ਨਾਲ ਅਸੀਂ ਇੱਥੇ ਰੇਡ ਕੀਤੀ ਹੈ। ਡੀਸੀ ਸਾਹਿਬ ਦੇ ਨਾਲ ਅਸੀਂ ਹੁਕਮਾਂ ਦੇ ਹਿਸਾਬ ਨਾਲ ਚੱਲ ਰਹੇ ਹਾਂ।
ਤੁਸੀਂ ਇੱਕ ਡੀ ਐਡਿਕਸ਼ਨ ਸੈਂਟਰ ਤੇ ਉਹ ਕੀਤੀ ਹੈਗੀ ਹੈ ਰੇਡ, ਉਹਦੇ ਬਾਰੇ ਜਾਣਕਾਰੀ ਦਿਓ ਪਲੀਜ਼।
ਹਾਂਜੀ, ਥਾਣਾ ਬੱਧਨੀ ਕਲਾਂ ਦੇ ਪਿੰਡ ਬੁੱਟਰ ਕਲਾਂ ਵਿਖੇ ਨਸ਼ਾ ਛੁਡਾਊ ਕੇਂਦਰ ਚੱਲਦਾ ਸੀਗਾ। ਉਹਦੇ ਬਾਰੇ ਸਿਹਤ ਵਿਭਾਗ ਦੀ ਟੀਮ ਨੇ ਸਾਡੇ ਧਿਆਨ 'ਚ ਲਿਆਂਦਾ ਵੀ ਇਹਦੇ ਕੋਈ ਕਾਗਜ਼ ਪੱਤਰ ਨਹੀਂ ਸੀਗੇ ਪੂਰੇ, ਨਾ ਹੀ ਪ੍ਰੋਪਰ ਲਾਇਸੈਂਸ ਸੀਗਾ। ਤੇ ਜਿਹੜੇ ਇੱਥੇ ਬੱਚੇ ਰਹਿ ਰਹੇ ਸੀ, ਉਹਨਾਂ ਨੂੰ ਅਸੀਂ ਸਿਹਤ ਵਿਭਾਗ ਦੀਆਂ ਟੀਮ ਦੀਆਂ ਹਦਾਇਤਾਂ ਮੁਤਾਬਕ ਜਨੇਰ ਸ਼ਿਫਟ ਕਰ ਰਹੇ ਹਾਂ। ਬਾਕੀ ਕੁਝ ਕੁੱਟਮਾਰ ਹੋਣ ਬਾਰੇ ਵੀ ਪਤਾ ਲੱਗਿਆ। ਉਹ ਜਿਸ ਤਰ੍ਹਾਂ ਕੋਈ ਸਾਨੂੰ ਮੈਡੀਕਲ ਰਿਪੋਰਟ ਆਊਗੀ, ਉਹਦੇ ਮੁਤਾਬਕ ਸੰਬੰਧਿਤ ਬੰਦਿਆਂ ਦੇ ਬਿਆਨ ਲਿਖ ਕੇ ਜੋ ਕਾਨੂੰਨੀ ਕਾਰਵਾਈ ਹੋਊਗੀ ਉਹ ਕਰਾਂਗੇ।
ਠੀਕ ਹੈ ਸਰ, ਕਿੰਨੇ ਬੱਚੇ ਹੁਣ ਤੱਕ ਮਾਪਿਆਂ ਨੂੰ ਹੈਂਡਓਵਰ ਹੋ ਚੁੱਕੇ ਆ ਜੀ?
ਐਗਜ਼ੈਕਟ ਫਿਗਰ ਨਹੀਂ ਪਤਾ, ਲਗਭਗ 15 ਤੋਂ 20 ਬੱਚੇ ਜਿਹੜੇ ਉਹ ਕਰਤੇ ਆ, ਬਾਕੀ ਉਹ ਪੇਰੈਂਟਸ ਆ ਰਹੇ ਆ। ਹੁਣ ਲਾਸਟ ਐਗਜ਼ੈਕਟ ਕਿੰਨੇ ਚਲੇ ਜਾਣਗੇ ਤੇ ਬਾਕੀ ਜਿਹੜੇ ਰਹਿ ਗਏ ਉਹਨਾਂ ਨੂੰ ਸ਼ਿਫਟ ਕਰ ਦਿਆਂਗੇ।
ਇਹਦਾ ਮਤਲਬ ਦੇਰ ਰਾਤ ਤੱਕ ਇਹ ਕੰਮ ਚੱਲੇਗਾ, ਹਨਾ ਜੀ?
ਹਾਂਜੀ, ਵੇਟ ਕਰ ਰਹੇ ਹਾਂ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਆ ਰਹੇ ਉਹਨਾਂ ਦੀ।